ਕਿੰਨੀ ਦੇਰ ਤੋਂ ਸੰਘਰਸ਼ ਕਰ ਰਹੇ ਸੀਗੇ ਨੌਕਰੀ ਪਾਉਣ ਲਈ?
ਸਰ, ਪੰਦਰਾਂ ਸਾਲ ਹੋ ਗਏ ਅਸੀਂ ਠੇਕੇ ਦੀ ਨੌਕਰੀ ਤੇ ਸੀ। ਪੁਰਾਣੀਆਂ ਸਰਕਾਰਾਂ ਨੇ ਸਾਡੀ ਬਿਲਕੁਲ ਨਹੀਂ ਸੁਣੀ। ਬਹੁਤ ਅਸੀਂ ਧਰਨੇ ਵੀ ਲਗਾਏ। ਇਹ ਸਰਕਾਰ ਤੇ ਸਾਨੂੰ ਵੀ ਬਹੁ- ਬਹੁਤਾ ਟਾਈਮ ਨਹੀਂ ਲੱਗਿਆ। ਪੰਦਰਾਂ ਸਾਲ ਸਾਡੇ ਅਕਾਲੀ ਤੇ ਕਾਂਗਰਸ ਸਰਕਾਰ ਨੇ ਖਰਾਬ ਕੀਤੇ ਨੇ।
ਮੈਮ, ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਜੀ।
ਸਰ, thank you ਜੀ।
ਕੀ ਨਾਮ ਹੈ, ਮੈਂ ਕਿੱਥੋਂ ਆਏ ਹੋ ਤੁਸੀਂ?
ਮੈਂ ਅਮਨਦੀਪ ਕੌਰ ਹਾਂ ਜੀ, ਪਟਿਆਲੇ ਤੋਂ ਆਈ ਹਾਂ।
ਕਿੰਨੀ ਦੇਰ ਤੋਂ ਸੰਘਰਸ਼ ਕਰ ਰਹੇ ਸੀਗੇ ਨੌਕਰੀ ਪਾਉਣ ਲਈ?
ਸਰ, ਪੰਦਰਾਂ ਸਾਲ ਹੋ ਗਏ ਅਸੀਂ ਠੇਕੇ ਦੀ ਨੌਕਰੀ ਤੇ ਸੀ ਤੇ ਪੁਰਾਣੀਆਂ ਸਰਕਾਰਾਂ ਨੇ ਸਾਡੀ ਬਿਲਕੁਲ ਨਹੀਂ ਸੁਣੀ। ਬਹੁਤ ਅਸੀਂ ਧਰਨੇ ਵੀ ਲਗਾਏ, ਉਹਨਾਂ ਅੱਗੇ ਰਿਕੁਐਸਟ ਵੀ ਕੀਤੀ। ਪੰਦਰਾਂ ਸਾਲ ਹੋ ਗਏ ਸਾਡੀ, ਹੁਣ ਜਾ ਕੇ ਜਾਣੀ ਕਿ ਭਗਵੰਤ ਮਾਨ ਸਰਕਾਰ ਨੇ ਬਾਂਹ ਫੜੀ ਹੈ ਤੇ ਅਸੀਂ ਹੁਣ ਰੈਗੂਲਰ ਅਪਾਇੰਟਮੈਂਟ ਤੇ ਆਏ ਹਾਂ।
ਪਹਿਲਾਂ ਤੁਹਾਡੇ ਵੱਲੋਂ ਵੀ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਸੀਗੇ?
ਹਾਂਜੀ, ਕੀਤੇ ਜਾਂਦੇ ਸੀ ਸਰ, ਬਹੁਤ ਕੀਤੇ ਗਏ ਨੇ, ਪਰ ਕਿਸੇ ਨੇ ਵੀ ਸਾਡੀ ਸੁਣੀ ਨਹੀਂ। ਅਸੀਂ ਬਹੁਤ ਕਿਹਾ ਵੀ ਅਸੀਂ ਵੀ ਇੱਦਾਂ ਕੰਟਰੈਕਟ ਦੀ ਨੌਕਰੀ ਤੇ ਆ, ਕਿਸੇ ਨੇ ਵੀ ਸਾਡੀ ਹੈਲਪ ਨਹੀਂ ਕਰੀ। ਬਸ ਇਹ ਹੁਣੇ ਅਪਾਇੰਟਮੈਂਟ ਮਿਲੀ ਹੈ ਸਾਨੂੰ ਬਹੁਤ।
ਅ, ਡਾਕਟਰ ਬਲਬੀਰ ਸਿੰਘ ਨੂੰ ਤੁਸੀਂ ਮਿਲੇ ਸੀਗੇ, ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਮਤਲਬ ਤੁਹਾਨੂੰ ਅ, ਮ- ਹੌਸਲਾ ਅਫਜ਼ਾਈ ਦਿੱਤੀ ਜਾਂਦੀ ਸੀ ਜਾਂ ਉਹਨਾਂ ਨੂੰ ਕਹਿੰਦੇ ਵੀ ਤੁਹਾਡੇ ਵੱਲੋਂ ਅਸੀਂ ਜਿਹੜੇ ਤੁਹਾਡਾ ਪੱਖ ਆ ਅਸੀਂ ਰੱਖ ਰਹੇ ਹਾਂ ਮੁੱਖ ਮੰਤਰੀ ਕੋਲੇ, ਤਾਂ ਕਿੰਨਾ ਸਮਾਂ ਇਸ ਦੌਰਾਨ ਲੱਗ ਗਿਆ ਤੁਹਾਡੇ ਜਦੋਂ ਤੱਕ ਤੁਸੀਂ ਉਹ ਮਤਲਬ ਲੈਟਰ ਦਿੰਦੇ ਸੀ ਇਹਨਾਂ ਨੂੰ?
ਨਹੀਂ ਸਰ, ਸਾਨੂੰ ਇਹਨਾਂ ਨੂੰ ਮਿਲਦੇ ਤਾਂ ਸਿਰਫ ਸਾਲ ਕੇ ਹੋਇਆ। ਉਸ ਤੋਂ ਬਾਅਦ ਸਾਡੀ ਅਪਾਇੰਟਮੈਂਟ ਜਿਵੇਂ ਇਹਨਾਂ ਨੇ ਕੱਢੀ ਤੇ ਹੁਣ ਸਾਨੂੰ ਸਿਲੈਕਸ਼ਨ ਹੋ ਗਈ। ਇੱਥੇ ਇਹ ਸਰਕਾਰ ਤੇ ਸਾਨੂੰ ਵੀ ਬਹੁ- ਬਹੁਤਾ ਟਾਈਮ ਨਹੀਂ ਲੱਗਿਆ। ਪੰਦਰਾਂ ਸਾਲ ਸਾਡੇ ਅਕਾਲੀ ਤੇ ਕਾਂਗਰਸ ਸਰਕਾਰ ਨੇ ਖਰਾਬ ਕੀਤੇ ਨੇ। ਇਹਨਾਂ ਨੇ ਸਾਨੂੰ ਬਹੁਤ ਨੌਕਰੀਆਂ, ਯਾਨੀ ਕਿ ਮੇਰੇ ਹਸਬੰਡ ਨੂੰ ਵੀ ਨੌਕਰੀ ਅ, ਇਸੇ ਗੌਰਮੈਂਟ ਨੇ ਦਿੱਤੀ ਹੈ ਆਪਣੀ।
ਮਤਲਬ ਪੰਜਾਬ ਸਰਕਾਰ ਵੱਲੋਂ ਤੁਹਾਡੇ ਘਰ ਦੇ ਵਿੱਚ ਦੋ ਨੌਕਰੀਆਂ ਜਿਹੜੀਆਂ ਉਹ
ਦੋ ਨੌਕਰੀਆਂ, ਹਾਂਜੀ, ਮੇਰੇ ਹਸਬੰਡ ਨੂੰ ਤੇ ਮੈਨੂੰ। ਅਸੀਂ ਦੋਵੇਂ ਰੈਗੂਲਰ ਪੱਕੇ ਤੌਰ ਤੇ, ਜਿਹੜਾ ਕੱਚਿਆਂ ਦਾ ਇਹਨਾਂ ਨੇ ਟੈਗ ਸਾਡੇ ਤੋਂ ਉਤਾਰ ਕੇ ਪੱਕੇ ਤੌਰ ਤੇ ਜੌਬ ਦਿੱਤੀ ਹੈ ਸਾਨੂੰ।
ਕੀ ਲੱਗਦਾ ਹੁਣ ਜਿਹੜਾ ਆਉਣ ਵਾਲਾ ਭਵਿੱਖ ਹੈ ਜਾਂ ਉਹ ਲੱਗਦਾ ਪੰਜਾਬ ਸਰਕਾਰ ਦਾ ਇੱਕ ਮੁੱਖ ਮੰਤਰੀ ਪੰਜਾਬ ਦਾ ਇੱਕ ਦਾਅਵਾ ਸੀਗਾ ਕਿ ਰੰਗਲਾ ਪੰਜਾਬ ਬਣਾਉਣਾ, ਉਹ ਲੱਗਦਾ ਵੀ ਸ਼ੁਰੂਆਤ ਹੋ ਗਈ?
ਹਾਂਜੀ ਹਾਂਜੀ ਹੋ ਗਈ ਹੈ ਸ਼ੁਰੂਆਤ।
ਬੇਸਿਕਲੀ ਜਿਹੜੀ ਤੁਹਾਡੀ ਜੌਬ ਦੇ ਤੁਹਾਡੇ ਅਪਾਇੰਟਮੈਂਟ ਲੈਟਰ ਮਿਲੇ ਨੇ, ਉਸ ਦੇ ਵਿੱਚ ਤੁਹਾਡਾ ਕੰਮ ਕੀ ਹੋਏਗਾ?
ਸਰ, ਅਸੀਂ ਫੀਲਡਰ ਵਰਕ ਫੀਲਡ ਵਰਕਰ ਹਾਂ। ਅਸੀਂ ਜਿਵੇਂ ਫੀਲਡ ਦੇ ਵਿੱਚ ਕੰਮ ਕਰਾਂਗੇ, ਲੋਕਾਂ ਨੂੰ ਸਿਹਤ ਸੇਵਾਵਾਂ ਸਾਰੀਆਂ ਫੀਲਡ ਦੇ ਵਿੱਚ, ਪ੍ਰੈਗਨੈਂਟ ਨੂੰ ਟੀਕਾਕਰਨ, ਡੈਥ ਬਰਥ ਦਾ ਕੰਮ ਸਾਰਾ ਅਸੀਂ ਜਾਣੀ ਕਿ ਗ੍ਰੀਨ ਗ੍ਰਾਸ ਰੂਟ ਪੱਧਰ ਤੇ ਕਰਨਾ।
ਇੱਕ ਡਾਕਟਰ ਸਾਹਿਬ ਨੇ ਅ, ਮੰਚ ਦੇ ਉੱਪਰ ਖੜ੍ਹ ਕੇ ਇੱਕ ਬੇਨਤੀ ਵੀ ਕੀਤੀ ਹੈ ਕਿ ਤੁਸੀਂ ਜਿਹੜਾ ਹੈਗਾ ਆਮ ਲੋਕਾਂ ਦੀ ਸੇਵਾ ਕਰਨੀ ਹੈ। ਕਈ ਵਾਰ ਕੀ ਹੋ ਜਾਂਦਾ, ਜਦੋਂ ਨੌਕਰੀਆਂ ਮਿਲ ਜਾਂਦੀਆਂ ਨੇ ਉਦੋਂ ਆਪਾਂ ਆਪਾਂ ਕਹਿ ਲੈਂਦੇ ਹਾਂ ਕਿ ਯਾਰ ਕੋਈ ਗੱਲ ਨਹੀਂ, ਕਰ ਲਾਂਗੇ, ਟਾਈਮ ਦੀ ਬਾਉਂਡ ਹੋ ਜਾਂਦੇ, ਜਲਦੀ ਹੈ ਕੰਮ ਨਹੀਂ ਪਹੁੰਚਦੇ ਹੈਗੇ। ਕਿ ਉਸ ਤਰ੍ਹਾਂ ਦਾ ਕੁਝ ਫਰਕ ਪਊਗਾ ਜੀ? ਮੈਂ ਅੱਜ ਦੀ ਯੂਥ ਦੀ ਗੱਲ ਕਰੀ ਜਾਂ ਪਹਿਲਾਂ ਵੀ ਨੌਕਰੀਆਂ ਕਰਦੇ ਸੀ, ਆਪਾਂ ਦੇਖਿਆ ਹਸਪਤਾਲਾਂ 'ਚ ਤੁਸੀਂ ਵੀ ਜਾਂਦੇ ਹੋ, ਆਮ ਲੋਕ ਵੀ ਜਾਂਦੇ ਨੇ, ਤਾਂ ਉਹ ਟਾਈਮ ਨਹੀਂ ਦਿੰਦੇ ਹੈਗੇ ਜਾਂ ਨੌਕਰੀ ਤੇ ਹੁੰਦੇ ਨਹੀਂ ਹੈਗੇ ਜਾਂ ਲੇਟ ਹੋ ਜਾਂਦੇ ਨੇ ਜਾਂ ਛੁੱਟੀਆਂ ਮਾਰਦੇ ਨੇ।
ਨਹੀਂ ਸਰ, ਅਸੀਂ ਨਾ ਐਕਚੁਅਲੀ ਮੈਨੂੰ ਇੱਕੀ ਸਾਲ ਦੀ ਨੂੰ ਜੌਬ ਮਿਲੀ ਹੋਈ ਆ। ਅਸੀਂ ਬਹੁਤ ਜ਼ਿਆਦਾ ਸਟਰਗਲ ਕੀਤਾ ਤੇ ਬਹੁਤ ਜ਼ਿਆਦਾ ਮਹਿਕਮੇ ਨੂੰ ਕੰਮ ਕਰਕੇ ਦਿੱਤਾ ਤੇ ਹੁਣ ਵੀ ਅਸੀਂ ਖੁਸ਼ੀ-ਖੁਸ਼ੀ ਸਾਰਾ ਕੰਮ ਕਰਾਂਗੇ, ਸਾਰੀਆਂ ਸੇਵਾਵਾਂ ਲੋਕਾਂ ਤੱਕ ਪਹੁੰਚਾਵਾਂਗੇ।
ਉਹ ਲੋਕਾਂ ਨੂੰ ਕੀ ਕਹਿਣਾ ਚਾਹੂੰਗਾ ਜਿਹੜੇ ਹੱਲੇ ਵੀ ਧਰਨਾ ਪ੍ਰਦਰਸ਼ਨ ਲਾ- ਕਰ ਰਹੇ ਨੇ, ਅ, ਮਤਲਬ ਉਹਨਾਂ ਕੋਲੋਂ ਜਿਹੜੀਆਂ ਅ, ਕਹਿ ਸਕਦੇ ਵੀ ਉਹ ਜੋ ਅ, ਚੀਜ਼ਾਂ ਸਰਕਾਰ ਮੰਗ ਰਹੀ ਹੈ, ਜੋ ਡਿਮਾਂਡਸ ਨੇ ਉਹ ਪੂਰੀਆਂ ਕਰ ਰਹੇ ਨੇ ਜੋ ਉਹਨਾਂ ਦੀਆਂ ਸੀਗੀਆਂ, ਪਰ ਹੱਲੇ ਵੀ ਉਹ ਧਰਨੇ ਪ੍ਰਦਰਸ਼ਨ ਤੇ ਬੈਠੇ ਨੇ?
ਨਹੀਂ ਸਰ, ਉਹਨਾਂ ਨੂੰ ਇਹ ਆ ਵੀ ਚਲੋ ਜਿਵੇਂ ਵੀ ਇਹ ਸਟਰਗਲ ਸਰਕਾਰ ਨੂੰ ਸੁਣਨੀ ਚਾਹੀਦੀ ਹੈ ਉਹਨਾਂ ਦੀ ਵੀ ਗੱਲ, ਕਿਉਂਕਿ ਸਾਰੇ ਹੀ ਅਸੀਂ ਪੁਰਾਣੇ ਜਿਵੇਂ ਪੰਦਰਾਂ ਸਾਲ ਤੋਂ ਸਾਰੇ ਹੀ ਠੇਕੇ ਤੇ ਆ ਅਸੀਂ, ਸਾਨੂੰ ਸਾਰਿਆਂ ਨੂੰ ਹੀ ਰੈਗੂਲਰ ਕਰਨਾ ਚਾਹੀਦਾ ਸਰਕਾਰ ਨੂੰ। ਨਹੀਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਅ, ਅ, ਲੜਕੇ ਲੜਕੀਆਂ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੂੰ ਅੱਜ ਨਿਯੁਕਤੀ ਪੱਤਰ ਮਿਲੇ ਨੇ। ਮੈਮ, ਕੀ ਨਾਮ ਹੈ ਤੇ ਕਿਸ ਤ-
ਮੇਰਾ ਨਾਮ ਸੁਨੀਤਾ ਸ਼ਰਮਾ, ਬਰਨਾਲਾ।
ਕਿੱਥੋਂ ਆਏ ਹੋ ਤੁਸੀਂ?
ਬਰਨਾਲਾ।
ਕਿਵੇਂ ਲੱਗਿਆ ਅੱਜ ਨਿਯੁਕਤੀ ਪੱਤਰ ਅੱਜ ਭਗਵੰਤ ਮਾਨ ਸਰਕਾਰ ਵੱਲੋਂ ਜਿਹੜੇ ਕਹੇ ਗਏ ਸੀਗੇ, ਉਹ ਅੱਜ ਜਿਹੜੇ ਵਾਅਦੇ ਕੀਤੇ ਗਏ ਸੀ ਉਹ ਪੂਰੇ ਹੋ ਰਹੇ ਨੇ?
ਸਰ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਸਾਨੂੰ ਪੰਦਰਾਂ ਸਾਲ ਹੋ ਗਏ ਇਸੇ ਡਿਪਾਰਟਮੈਂਟ 'ਚ ਕੰਮ ਕਰਦੇ ਨੂੰ, ਕੰਟਰੈਕਟ 'ਤੇ ਅਸੀਂ ਕੰਮ ਕਰ ਰਹੇ ਹਾਂ, ਬਟ ਸਾਡੀ ਹਜੇ ਤੱਕ ਸਰਕਾਰ ਨੇ ਕਿਸੇ ਨੇ ਸੁਣੀ ਨਹੀਂ ਸੀਗੀ। ਹੁਣ ਸਾਨੂੰ ਰੈਗੂਲਰ ਹੋ ਗਏ, ਅਸੀਂ ਬਹੁਤ ਖੁਸ਼ੀ ਹੋ ਰਹੀ ਹੈ।
ਮਾਨ ਸਾਹਿਬ ਨੂੰ, ਡਾਕਟਰ ਬਲਬੀਰ ਸਿੰਘ ਨੂੰ ਕੁਝ ਕਹਿਣਾ ਚਾਹੋਗੇ?
ਬਸ ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਜਿਨ੍ਹਾਂ ਨੇ ਸਾਨੂੰ ਰੈਗੂਲਰ ਪੋਸਟਾਂ 'ਤੇ ਲਿਆ ਕੇ ਪੱਕਾ ਕੀਤਾ।
ਅ, ਮੰਚ ਤੇ ਵੀ ਦੇਖਿਆ ਸੀ, ਉੱਥੇ ਜਦੋਂ ਸਪੀਚ ਦੇ ਰਹੇ ਸੀਗੇ ਡਾਕਟਰ ਬਲਬੀਰ, ਤਾਂ ਕਈ ਲੋਕ ਇਹ ਕਹਿ ਰਹੇ ਸੀਗੇ ਕਿ ਅਸੀਂ ਬਾਹਰ ਜਾਣ ਦੀ ਮਤਲਬ ਸਲਾਹ ਬਣਾ ਰਹੇ ਸੀਗੇ, ਤਾਂ ਹੁਣ ਜਦੋਂ ਰ- ਅ, ਪੰਜਾਬ ਸਰਕਾਰ ਵੱਲੋਂ ਜਿਹੜੀ ਨੌਕਰੀਆਂ ਖੁੱਲ੍ਹ ਗਈਆਂ ਨੇ ਤਾਂ ਸਾਨੂੰ ਲੱਗਦਾ ਵੀ ਸਾਡਾ ਜਿਹੜਾ ਫਿਊਚਰ ਹੈ, ਜਿਹੜਾ ਭਵਿੱਖ ਹੈ, ਉਹ ਇੱਥੇ ਹੀ ਬਣ ਸਹੀ ਹੈ।
ਹਾਂਜੀ, ਹੁਣ ਇੱਥੇ ਠੀਕ ਹੈ। ਬਸ ਜੋ ਹੁਣ ਰੈਗੂਲਰ ਸਰਕਾਰ ਕੱਢ ਰਹੀ ਹੈ ਪੋਸਟਾਂ, ਉਹਦੇ ਨਾਲ ਬਹੁਤ ਫਰਕ ਪੈ ਰਿਹਾ। ਜੋ ਬੱਚੇ ਪਹਿਲਾਂ ਬਾਹਰ ਦਾ ਜ਼ਿਆਦਾ ਕਰ ਰਹੇ ਸੀਗੇ, ਉਹ ਹੁਣ ਨਹੀਂ ਜਾ ਰਹੇ, ਬਸ ਇੱਧਰ ਪ੍ਰੈਫਰ ਦੇ ਰਹੇ ਨੇ ਸਰਕਾਰੀ ਜੋਬ ਲਈ।
ਜਿਵੇਂ ਅੱਜ ਤੁਹਾਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ, ਕਿ ਅ, ਤੁਹਾਡੇ ਏਰੀਏ ਦੇ ਵਿੱਚ ਕੋਈ ਹੋਰ ਵੀ ਜਿਹੜੇ ਨ- ਨੌਜਵਾਨ ਨੌ- ਮੁੰਡੇ ਕੁੜੀਆਂ ਇਹੋ ਜਿਹੇ ਨੇ ਕਿ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਨੇ, ਇਹਨਾਂ ਫਰਕ?
ਹਾਂਜੀ, ਹੈਗੇ ਨੇ ਨਾਲ ਕਾਫੀ ਮੇਰੇ ਫਰੈਂਡਸ ਹੈਗੇ ਜਿਨ੍ਹਾਂ ਨੂੰ ਮਿਲਿਆ। ਬਹੁਤ ਖੁਸ਼ੀ ਹੈ, ਸਾਰਿਆਂ ਨੂੰ ਖੁਸ਼ੀ ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਅਸੀਂ।
Thank you so much.
Okay ਜੀ।
ਤਾਂ ਇਹ ਉਹ ਪਰਿਵਾਰਕ ਮੈਂਬਰ ਸੀਗੇ ਜਿਨ੍ਹਾਂ ਦੇ ਉੱਪਰ ਜਿਹੜੀ ਹੈ ਅੱਜ ਦੀ ਜਿਹੜੀ ਆ ਖੁਸ਼ੀ ਆ ਉਹ ਉਹਨਾਂ ਤੋਂ ਅ, ਮਤਲਬ ਕਹਿ ਸਕਦੇ ਆ ਕਿ ਇੰਨੀ ਜ਼ਿਆਦਾ ਖੁਸ਼ੀ ਹੈ ਕਿ ਮਨ ਵੀ ਅ, ਮਤਲਬ ਕਹਿੰਦੇ ਛੇ ਸਾਲ ਤਕਰੀਬਨ, ਕਿਸੇ ਨੂੰ ਸਤਾਰਾਂ ਸਾਲ, ਕਿਸੇ ਨੂੰ ਅਠਾਰਾਂ ਸਾਲ, ਤਾਂ ਲੰਬਾ ਸਮਾਂ ਸੰਘਰਸ਼ ਤੋਂ ਬਾਅਦ ਜਿਹੜੀ ਹੈਗੀ ਆ ਇਹ ਜਿੱਤ ਹਾਸਲ ਹੋਈ ਹੈ। ਕੈਮਰਾ ਪਰਸਨ ਤਜਿੰਦਰ ਗਰੇਵਾਲ ਦੇ ਨਾਲ ਕਰਨਵੀਰ ਸਿੰਘ ਰੰਧਾਵਾ, on air, ਚੰਡੀਗੜ੍ਹ।